ਸਿਖਾਉਂਦਾ ਹੈ ਊੜੇ ਤੇ ਜੂੜੇ ਦੀ ਸੰਭਾਲ। ਤੇ ਆਹ ਸੋਹਣੀ ਸੁਨੱਖੀਆਂ ਪੰਜਾਬਣਾਂ ਆ ਰਹੇ ਨੇ ਤੁਹਾਡੇ ਹਜ਼ੂਰ, ਇਹਨਾਂ ਗੁਣਾਂ ਤੋਂ ਭਰਪੂਰ। ਇੱਕ ਵਾਰੀ ਜ਼ੋਰਦਾਰ ਤਾੜੀ ਨਾਲ ਸਵਾਗਤ ਕਰੋ ਸਾਡੀ ਸੋਹਣੀਆਂ ਸੁਨੱਖੀਆਂ ਪੰਜਾਬਣਾਂ ਦਾ ਸੀਜ਼ਨ ਇੱਕ ਫੁਲਕਾਰੀ ਰਾਊਂਡ।
ਪਾਸੇ ਹੱਟ ਸੋਹਣਿਆ, ਜੱਟੀ ਤੁਰੀ ਆਉਂਦੀ ਐ। ਸੋਹਣਿਆ, ਜੱਟੀ ਤੁਰੀ ਆਉਂਦੀ ਐ। ਬੁੱਲ੍ਹਾਂ ਪਾਣੀ ਦੇ ਨਾਲ ਪੈਰਾਂ ਨੂੰ ਧੋਂਦੀ ਐ। ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ। ਪਾਸੇ ਹੱਟ ਸੋਹਣਿਆ ਵੇ। ਗੁੱਚੀ ਵਾਲੇ ਤੈਨੂੰ ਹਾਏ ਲੱਭਦੇ ਨੇ ਫਿਰਦੇ, ਪਰਾਡਾ ਵਾਲੇ ਕਰਦੇ ਨੇ, ਸਿੰਗਰ ਵੀ ਸਾਰੇ ਹੋ ਗਏ ਤੇਰੇ ਦੀਵਾਨੇ। ਬਿਊਟੀ ਉੱਤੇ ਲਿਖਦੇ ਨੇ ਗੀਤ ਨੀ, ਤੂੰ ਪ੍ਰੋਡਿਊਸਰਾਂ ਦੇ ਲੁੱਟ ਲਏ ਨੇ ਚੈਨ, ਪ੍ਰੋਡਿਊਸਰਾਂ ਦੇ ਲੁੱਟ ਲਏ ਨੇ ਚੈਨ। ਤੂੰ ਨੀਰੀ ਫੈਸ਼ਨ ਕੁੜੀਏ, ਤੈਨੂੰ ਵੇਖ ਵੇਖ ਚੱਲਦੇ ਨੇ ਬ੍ਰੈਂਡ। ਤੂੰ ਨੀਰੀ ਫੈਸ਼ਨ ਕੁੜੀਏ, ਤੈਨੂੰ ਵੇਖ ਵੇਖ ਚੱਲਦੇ ਨੇ ਬ੍ਰੈਂਡ। ਤੂੰ ਨੀਰੀ
ਮਿੱਟੀ ਨਾਲ ਗੰਢ ਦਵੇ ਕੁੜੀ ਪੈਰ ਨੂੰ, ਕੌਣ ਰੁੱਖ ਉੱਠਦੀ ਹੁਸਨ ਲੈ ਨੂੰ। ਪੂਰਦੇ ਆ ਸ਼ੌਕ ਨਾਲ ਜੀ ਕੰਮ ਚੋੜਦਾ, ਹੱਸਦੇ ਆ ਪਰ ਨਾ ਮਜ਼ਾਕ ਔੜਦਾ। ਕੋਈ ਕਿਸੇ ਨੂੰ ਟੀਚਰ ਕਰੇ ਹਾਮੀ ਭਰੀਏ ਜੇ ਫਿਰਦੇ ਨਹੀਂ, ਫਿਰਦੇ ਨਹੀਂ। ਆਪਾਂ ਦਿਲ ਤੇ ਬਿਠਾਤਾ ਸਿਰ ਤੇ ਨਹੀਂ, ਸਿਰ ਤੇ ਨਹੀਂ, ਸਿਰ ਤੇ ਨਹੀਂ। ਆਪਾਂ ਦਿਲ ਤੇ ਬਿਠਾਤਾ ਸਿਰ ਤੇ ਨਹੀਂ, ਸਿਰ ਤੇ ਨਹੀਂ, ਸਿਰ ਤੇ ਨਹੀਂ।
ਉਹਦੀ ਅੱਖਾਂ ਹਰੀਆਂ ਹਰੀਆਂ ਵਾਲੇ, ਉਹਦੀ ਅੱਖਾਂ ਹਰੀਆਂ ਹਰੀਆਂ ਤੇ ਸੂਟ ਕਾਲੇ ਕਾਲੇ, ਉਹਦੇ ਪਿੱਛੇ ਗੇੜੇ ਮਾਰਦੇ ਹਾਏ ਦਸ ਫਰਾਰੀਆਂ ਵਾਲੇ। ਸ਼ੀਸ਼ਾ ਵੀ ਮਾਰੇ ਅੱਖਾਂ ਸਰਮਾ ਜਦ ਪਾਉਂਦੀ ਐ, ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ। ਪਾਸੇ ਹੱਟ ਸੋਹਣਿਆ।
ਜੱਟੀ ਤੁਰੀ ਆਉਂਦੀ ਐ।
ਮੁਖੜਾ ਫਲਾਵਰ ਗੁਲਾਬ ਨਾਲ ਮਿਲਦਾ, ਆਪਣਾ ਤਾਂ ਨੇਚਰ ਪੰਜਾਬ ਨਾਲ ਮਿਲਦਾ। ਮੁਖੜਾ ਫਲਾਵਰ ਗੁਲਾਬ ਨਾਲ ਮਿਲਦਾ, ਆਪਣਾ ਤਾਂ ਨੇਚਰ ਪੰਜਾਬ ਨਾਲ ਮਿਲਦਾ। ਮੇਰੀ ਬੋਲੇ ਸਾਨੂੰ ਸਮਝ ਨਾ ਆਵੇ, ਬੰਦਾ ਮਿਲਦਾ ਏ ਜਿਹੜਾ ਮੇਰੇ ਹਿਸਾਬ ਨਾਲ ਮਿਲਦਾ। ਮੇਰੀ ਬੋਲੇ ਸਾਨੂੰ ਸਮਝ ਨਾ ਆਵੇ, ਬੰਦਾ ਮਿਲਦਾ ਏ। ਨਹੀਂ ਆਪਾਂ ਦਿਲ ਤੇ ਬਿਠਾਉਂਦਾ, ਸਿਰ ਤੇ ਨਹੀਂ, ਸਿਰ ਤੇ ਨਹੀਂ, ਆਪਾਂ ਦਿਲ ਤੇ ਬਿਠਾਉਂਦਾ, ਸਿਰ ਤੇ ਨਹੀਂ।
ਇੱਕ ਗੋਰਾ ਰੰਗ ਦੂਜਾ ਰਵੇ ਫੈਸ਼ਨਾਂ 'ਚ, ਉੱਤੋਂ ਨਖਰੇ ਵੀ ਕਰੀ ਜਾਵੇਂ ਅੱਤ ਨੀ ਮਾਰ ਤੇ ਵਫਾ। ਤੈਨੂੰ ਵੇਖ ਵੇਖ ਚੱਲਦੇ ਨੇ ਬ੍ਰੈਂਡ, ਤੂੰ ਨਿਰੀ ਫੈਸ਼ਨ। ਖਿਆਲ ਗੋਰੇ ਗੋਰੇ ਨੇ, ਨਿੱਤ ਸੱਜ ਕੇ ਤੂੰ ਨਿਕਲੇ, ਸ਼ਿੰਗਾਰ ਕਿਹਦੇ ਲਈ ਹੋ ਰਹੇ ਨੇ, ਸ਼ਿੰਗਾਰ ਕਿਹਦੇ ਲਈ ਹੋ ਰਹੇ ਨੇ। ਉਹ ਬਿਜਲੀ ਤੋਂ ਜ਼ਿਆਦਾ ਤੱਤੀ, ਬਿਜਲੀ ਤੋਂ ਜ਼ਿਆਦਾ ਤੱਤੀ, ਅੱਖਾਂ ਚਮਕਾਉਂਦੀ ਐ। ਪਾਸੇ ਹੱਟ ਸੋਹਣਿਆ, ਜੱਟੀ ਤੁਰੀ ਆਉਂਦੀ ਐ। ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ। ਬੁੱਲਾਂ ਦੇ ਪਾਣੀ ਦੇ ਨਾਲ ਪੈਰਾਂ ਨੂੰ ਪਾਉਂਦੀ ਐ। ਪਾਸੇ ਹੱਟ ਸੋਹਣਿਆ ਵੇ। ਮੇਰੇ ਪਰ ਸਿੰਗਰ ਵੀ ਸਾਰੇ ਹੋ ਗਏ ਤੇਰੇ ਤੇ ਦੀਵਾਨੇ, ਤੇਰੀ ਬਿਊਟੀ ਉੱਤੇ ਲਿਖਦੇ ਨੇ ਗੀਤ ਨੀ। ਤੂੰ ਪ੍ਰੋਡਿਊਸਰਾਂ ਦੇ ਲੁੱਟ ਲਏ ਨੇ ਚੈਨ, ਪ੍ਰੋਡਿਊਸਰਾਂ ਦੇ ਲੁੱਟ ਲਏ ਨੇ ਚੈਨ, ਤੂੰ ਨਿਰੀ ਫੈਸ਼ਨ ਕੁੜੀਏ। ਤੈਨੂੰ ਵੇਖ ਵੇਖ ਚੱਲਦੇ ਨੇ ਬ੍ਰੈਂਡ, ਤੂੰ ਨਿਰੀ ਫੈਸ਼ਨ।
ਮਿੱਟੀ ਨਾਲ ਲੱਗਣ ਦਵੇ ਕੁੜੀ ਪੈਰ ਨੂੰ, ਕੌਣ ਰੋਕੂ ਉੱਠਦੀ ਹੁਸਨ ਲਹਿਰ ਨੂੰ? ਘੂਰਦੇ ਆ ਸ਼ੌਕ ਨਾਲ ਜੀ ਕੰਮ ਚੋੜਦਾ, ਹੱਸਦੇ ਆ ਪਰ ਨਾ ਮਜ਼ਾਕ ਔੜਦਾ। ਕੋਈ ਕਿਸੇ ਨੂੰ ਟੀਚਰ ਕਰੇ, ਆਪਾਂ ਦਿਲ ਤੇ ਬਿਠਾਉਂਦਾ, ਸਿਰ ਤੇ ਨਹੀਂ, ਸਿਰ ਤੇ ਨਹੀਂ। ਕੁੜੀ ਡਿਜ਼ਾਈਨਰ ਪਾਉਂਦੀ ਆ, ਡਿਜ਼ਾਈਨਰ ਪਾਉਂਦੀ ਆ।
ਉਹਦੀ ਅੱਖਾਂ ਹਰੀਆਂ ਹਰੀਆਂ ਤੇ ਸੂਟ ਕਾਲੇ ਕਾਲੇ, ਉਹਦੇ ਪਿੱਛੇ ਗੇੜੇ ਮਾਰਦੇ, ਹਾਏ ਦਸ ਫਰਾਰੀਆਂ ਜਦ ਪਾਉਂਦੀ ਐ। ਪਾਸੇ ਹੱਟ।
ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ, ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ।
ਨਹੀਂ ਨਹੀਂ।
ਖਿਆਲ ਗੋਰੇ ਗੋਰੇ ਨੇ, ਨਿੱਤ ਸੱਜ ਕੇ ਤੂੰ ਨਿਕਲੇ ਲਈ ਹੋਰੇ ਨੇ। ਰੂਪ ਤੇਰਾ ਵੇਖ ਵੇਖ ਕੇ ਗੋਰੀਆਂ ਦੀ ਹਿੱਕ ਮੱਚਦੀ ਆ। ਪੰਜਾਬੀਆਂ ਦੀ ਧੀ ਨਖਰੇ ਨੂੰ ਜੀ ਨੱਕ ਉੱਤੇ ਰੱਖਦੀ ਆ। ਪੰਜਾਬੀਆਂ ਦੀ ਧੀ ਨਖਰੇ ਨੂੰ ਜੀ ਨੱਕ ਉੱਤੇ ਰੱਖਦੀ ਆ। ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ। ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ। ਬੁੱਲਾਂ ਦੇ ਪਾਣੀ ਦੇ ਨਾਲ ਪੈਰਾਂ ਨੂੰ ਧੋਂਦੀ ਐ। ਪਾਸੇ ਹੱਟ ਸੋਹਣਿਆ ਵੇ, ਜੱਟੀ ਤੁਰੀ ਆਉਂਦੀ ਐ। ਪਾਸੇ ਹੱਟ ਸੋਹਣਿਆ ਵੇ, ਗੁੱਚੀ ਵਾਲੇ ਤੈਨੂੰ ਮੇਰੀ ਫੈਸ਼ਨ ਕੁੜੀਏ, ਤੂੰ ਵੇਖ ਵੇਖ ਜਾਂਦੇ ਨੇ ਬ੍ਰੈਂਡ ਤੂੰ ਨਿਰੀ।
ਮਿੱਟੀ ਨਾਲ ਗਣ ਦਵੇ ਕੁੜੀ ਪੈਰ ਨੂੰ, ਕੌਣ ਰੋਕੂ ਉੱਠਦੀ ਹੁਸਨ ਲਹਿਰ ਨੂੰ? ਪੂਰਦੇ ਆ ਸ਼ੌਕ ਨਾਲ ਜੀ ਕੰਮ ਚੋੜਦਾ, ਹੱਸਦੇ ਆ ਪਰ ਨਾ ਮਜ਼ਾਕ ਔੜਦਾ। ਕੋਈ ਕਿਸੇ ਨੂੰ ਟੀਚਰ ਕਰੇ ਹਾਮੀ ਭਰੀਏ ਜੀ, ਇੰਨੇ ਗਿਰਦੇ ਨਹੀਂ, ਗਿਰਦੇ ਨਹੀਂ। ਆਪਾਂ ਦਿਲ ਤੇ ਬਿਠਾਉਂਦਾ ਆ, ਫਿਰਦੇ ਨਹੀਂ, ਸਿਰ ਤੇ ਨਹੀਂ। ਆਪਾਂ ਦਿਲ ਤੇ ਬਿਠਾਉਂਦਾ ਆ, ਫਿਰਦੇ ਨਹੀਂ।
ਹਰੀਆਂ ਹਰੀਆਂ ਤੇ ਸੂਟ ਕਾਲੇ ਕਾਲੇ, ਉਹਦੇ ਪਿੱਛੇ ਗੇੜੇ ਮਾਰਦੇ, ਹਾਏ ਦਸ ਬਰਾਰੀਆਂ ਵਾਲੇ, ਸ਼ੀਸ਼ਾ ਵੀ ਮਾਰੇ।
ਆਪਾਂ ਦਿਲ ਤੇ ਬਿਠਾਤਾ
ਇੱਕ ਗੋਰਾ ਰੰਗ, ਦੂਜਾ ਰਵੇ ਫੈਸ਼ਨਾਂ 'ਚ। ਪਾਸੇ ਹੱਟ ਸੋਹਣਿਆ, ਚੰਗੀ ਤੁਰੀ ਆਉਂਦੀ ਐ ਬੁੱਲਾਂ ਦੇ ਪਾਣੀ ਦੇ ਨਾਲ। ਦੂਸਰਾ ਦੇ ਲੁੱਟ ਲੈਣੇ ਚੈਨ, ਦੂਸਰਾ ਦੇ ਲੁੱਟ ਲੈਣੇ ਚੈਨ, ਤੂੰ ਨਿਰੀ ਫੈਸ਼ਨ ਕੁੜੀਏ। ਤੈਨੂੰ ਵੇਖ ਵੇਖ ਚੱਲਦੇ ਨੇ ਬ੍ਰੈਂਡ, ਤੂੰ ਨਿਰੀ ਫੈਸ਼ਨ ਕੁੜੀਏ। ਤੈਨੂੰ ਵੇਖ ਵੇਖ ਚੱਲਦੇ ਨੇ ਬ੍ਰੈਂਡ, ਤੂੰ ਨਿਰੀ।
ਮਿੱਟੀ ਨਾ ਲੱਗਣ ਦਵੇ ਕੁੜੀ ਪੈਰ ਨੂੰ, ਕੌਣ ਰੋਕੂ ਉੱਠਦੀ ਹੁਸਨ ਲਹਿਰ ਨੂੰ। ਘੂਰਦੇ ਆ ਸ਼ੌਕ ਨਾਲ ਜੀ ਕੰਮ ਚੌੜਦਾ, ਹੱਸਦੇ ਆ ਪਰ ਨਾ ਮਜ਼ਾਕ ਔੜਦਾ। ਕੋਈ ਕਿਸੇ ਨੂੰ ਟੀਚਰ ਕਰੇ ਹਾਮੀ ਭਰੀਏ ਜੀ, ਇੰਨੇ ਗਿਰਦੇ ਨਹੀਂ, ਗਿਰਦੇ ਨਹੀਂ। ਆਪਾਂ ਦਿਲ ਤੇ ਨਹੀਂ, ਸਿਰ ਤੇ ਨਹੀਂ, ਸਿਰ ਤੇ ਨਹੀਂ, ਆਪਾਂ ਦਿਲ ਤੇ।
ਉਹਦੀ ਅੱਖਾਂ ਹਰੀਆਂ ਹਰੀਆਂ ਤੇ ਸੂਟ ਕਾਲੇ ਕਾਲੇ, ਉਹਦੇ ਪਿੱਛੇ ਗੇੜੇ ਮਾਰਦੇ, ਹਾਏ ਦਸ ਫਰਾਰੀਆਂ ਵਾਲੇ। ਸ਼ੀਸ਼ਾ ਵੀ ਮਾਰੇ ਅੱਖਾਂ ਸੱਚੀ ਤੁਰੀ ਆਉਂਦੀ ਐ ਬੁੱਲਾਂ ਦੇ ਪਾਣੀ ਦੇ ਨਾਲ, ਪੈਰਾਂ ਨੂੰ ਪਾਉਂਦੀ ਐ, ਪਾਸੇ ਹਟ ਸੋਹਣਿਆ ਵੇ।
ਫਿਰਦੇ ਨਹੀਂ, ਫਿਰਦੇ ਨਹੀਂ, ਆਪਾਂ ਦਿਲ ਤੇ ਬਿਠਾਈਦਾ ਸਿਰ ਤੇ ਨਹੀਂ, ਸਿਰ ਤੇ ਨਹੀਂ, ਆਪਾਂ ਦਿਲ ਤੇ ਬਿਠਾਈਦਾ ਸਿਰ ਤੇ।
ਜਦ ਸ਼ੁਰੂ ਕੀਤਾ ਤੇ ਗਿੱਧਿਆਂ ਦੀ ਰਾਣੀ ਪ੍ਰਭਲੀਨ ਕੌਰ, ਮੇਰੇ ਸੀਨੀਅਰ। ਜਦ ਮੈਂ ਮੀਡੀਆ 'ਚ ਕਦਮ ਰੱਖਿਆ, ਇੰਟਰਨਸ਼ਿਪ ਕੀਤੀ ਦੂਰਦਰਸ਼ਨ 'ਚ ਅੱਠ ਮਹੀਨੇ, ਤੇ ਹਰ ਕੋਈ ਆਪਣੇ ਵਰਗਾ ਬੰਦਾ ਭਾਲਦਾ ਹੈ ਤੇ ਪੰਜਾਬੀ ਉੱਥੇ ਬਹੁਤ ਘੱਟ ਸਨ। ਉਹਨਾਂ ਚੋਂ ਇੱਕ ਕਰਨ ਭੁੱਲਰ ਜੀ, ਮੇਰੇ ਸੀਨੀਅਰ, ਜੋ ਵਨ ਇੰਡੀਆ ਦੇ ਹੈਡ ਕਰ ਰਹੇ ਨੇ, ਉਹ ਸਾਡੇ ਜੱਜ ਨੇ ਅੱਜ ਦੇ। ਐਂਡ ਟੁਗੇਦਰ ਮੀਡੀਆ, ਸਾਡੇ ਜੋ ਪਾਵਰ ਸਪਾਂਸਰ ਦੇ M D Sifat Kaur is here. Give a big hand of applause. Thank you so much.
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got a vendetta against people who patented being negative when you should be getting after it. I got facts over facts over tracks, this and that. Spitting slow, spitting fast, I could roast, I could gas. Think I'm okay at last, but I don't know if that can erase all the past and the pettiness, a reflection of the emptiness. Hilarious, you think you're worth my time, you're delirious. Mysterious, because you hide behind a fake exterior. Inferior, you know I'll always be a bit superior. Get off of me, this ain't no humble brag. I want you to hear words, you can say them back. I want you to feel free from the chains at last, and to believe in what you got, it was built to last, yeah. Now that I've been put through hell, I never got anyone's help. I had to do it all myself. I don't ever slow up.
ਜਾਂਦਾ ਸੜਕੋ ਸੜਕੀ, ਮੈਨੂੰ ਕਹਿੰਦਾ ਲਹਿਰੋਂ ਲਹਿਰ, ਹਾਏ ਸੜ ਗਏ, ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ, ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ, ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ, ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ, ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ। ਘੜੇ ਉੱਤੇ ਥਾਲੀ ਅਤੇ ਥਾਲੀ ਉੱਤੇ ਛੰਨਾ, ਤੈਨੂੰ ਤਾਂ ਮਜ਼ਾ ਮੰਨਾ, ਤੈਨੂੰ ਤਾਂ ਮਜ਼ਾ ਮੰਨਾ, ਘੜਾ ਦੰਦਾਂ ਨਾਲ ਦੰਦਾਂ ਨਾਲ ਜੱਟ ਕੇ ਦਿਖਾ, ਨਾਲੇ ਲੱਕ ਨੂੰ ਹਲਾ, ਨਾਲੇ ਨੱਚ ਕੇ ਦਿਖਾ, ਨਾਲੇ।
ਤੂੰ ਦੂਰ ਗਿਆ ਏ, ਹੋ ਕੇ ਸੱਜਣ ਮਜਬੂਰ ਗਿਆ ਏ। ਅੱਖੀਆਂ ਦੇ ਵਾਸਤੇ ਖੁਸ਼ੀਆਂ ਹੋਣ, ਹੋ ਕੇ ਹਿਜਰ ਵਿੱਚ ਚੂਰ ਗਿਆ ਏ।
ਮੱਥੇ ਤੇ ਚਮਕਣ ਵਾਲ ਮੇਰੇ ਬੰਨਣੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨਣੇ ਦੇ। ਲਾਓ ਨੀ ਲਾਓ ਇਹਨੂੰ ਸ਼ਗਨਾਂ ਦੀ ਮਹਿੰਦੀ, ਲਾਓ ਨੀ ਲਾਓ ਇਹਨੂੰ ਸ਼ਗਨਾਂ ਦੀ ਮਹਿੰਦੀ, ਮਹਿੰਦੀ ਕਰੇ ਰੰਗ ਲਾਲ ਮੇਰੇ ਬੰਨਣੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨਣੇ ਦੇ। ਮੈਨੂੰ ਜੱਜ ਕਰੋਗੇ, ਮੇਰੀ ਹਰ ਇੱਕ ਹਰਕਤ ਨੂੰ, ਮੇਰੇ ਹਰ ਇੱਕ ਸ਼ਬਦ ਨੂੰ ਜੱਜ ਕੀਤਾ ਜਾਂਦਾ ਹੈ, ਪਰ ਸਿਰਫ ਮੇਰੇ ਹੀ ਨਹੀਂ, ਤੁਹਾਡੇ, ਤੁਹਾਡੇ ਤੇ ਤੁਹਾਡੇ ਸਭ ਦੇ ਵੀ। ਪਤਾ ਹੈ ਕਿਉਂ? ਕਿਉਂਕਿ ਤੁਸੀਂ ਵੀ ਮੇਰੇ ਵਾਂਗ ਇੱਕ ਔਰਤ ਹੋ। ਕੀ ਕੁਝ ਨਹੀਂ ਸੁਣਨਾ ਪੈਂਦਾ ਸਾਨੂੰ? ਕੀ ਕੁਝ ਨਹੀਂ ਸਹਿਣਾ ਪੈਂਦਾ ਇੱਕ ਔਰਤ ਨੂੰ? ਤਲਾਕਸ਼ੁਦਾ ਹੈ ਤਾਂ ਇਹ ਤੋਂ ਘਰ ਵਾਲਾ ਸੰਭਾਲ ਨਹੀਂ ਹੋਇਆ ਹੋਣਾ, ਬੱਚਾ ਵਿਗੜ ਗਿਆ ਤਾਂ ਇਹਦੇ 'ਚ ਵੀ ਮਾਂ ਦੀ ਗਲਤੀ ਹੈ, ਬੱਚਾ ਨਹੀਂ ਹੋਇਆ ਤੇ ਬਾਂਝ ਹੈ। ਅਮੀਰ, ਸਫਲ, ਆਤਮ ਨਿਰਭਰ ਇੱਕ ਔਰਤ ਕਿਵੇਂ ਹੋ ਸਕਦੀ ਹੈ? ਨਹੀਂ ਨਹੀਂ ਨਹੀਂ, ਪੱਕਾ ਚਰਿੱਤਰਹੀਣ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਅਵਨੀਤ ਕੌਰ ਭਾਟੀਆ ਔਰ ਦਿੱਲੀ ਦਾ ਪਹਿਲਾ ਪੰਜਾਬੀ ਬਿਊਟੀ ਪੈਜੈਂਟ ਆਪਣੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਦਰਸਾਉਂਦਾ ਹੋਇਆ, ਪੰਜਾਬੀ ਸੱਭਿਆਚਾਰ ਨੂੰ, ਵਿਰਾਸਤ ਨੂੰ ਅੱਗੇ ਲਿਆਂਦਾ ਹੋਇਆ ਸੁਨੱਖੀ ਪੰਜਾਬਣ ਅਸੀਸਾਂ ਨਾਲ ਸੀਜ਼ਨ ਪੰਜ ਦੇ ਦੌਰ ਤੇ ਆ ਕੇ ਖੜਾ ਹੋਇਆ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵਨ ਇੰਡੀਆ ਦਾ, ਜਿਨੇ ਸਾਡਾ ਸਾਥ ਦਿੱਤਾ। ਔਰ ਤੁਸੀਂ ਪਿੱਛੇ ਵੇਖ ਸਕਦੇ ਹੋ ਕਿ ਪੰਜਾਬਣਾਂ ਜਿਹੜੀਆਂ ਖਾਸ ਤੌਰ ਤੇ ਸਿਰਫ ਦਿੱਲੀ ਦੀਆਂ ਹੀ ਨਹੀਂ ਨੇ, ਮਥੁਰਾ, ਫਰੀਦਾਬਾਦ ਤੋਂ, ਦਿੱਲੀ ਤੋਂ, ਹੁਸ਼ਿਆਰਪੁਰ ਤੋਂ, ਫਿਰੋਜ਼ਪੁਰ, ਸੰਗਰੂਰ, ਅਨੰਦਪੁਰ ਸਾਹਿਬ ਤੋਂ ਵੀ ਪੰਜਾਬਣਾਂ ਇੱਥੇ ਆਪਣੇ ਵਿਰਸੇ ਨੂੰ ਇਸ ਮੰਚ ਤੇ ਦਰਸਾਉਣ ਆਉਂਦੀਆਂ ਨੇ ਔਰ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਵੱਡਾ ਜਿਹੜਾ ਯੂ ਐਸ ਪੀ ਹੈ ਸੁਨੱਖੀ ਪੰਜਾਬਣ ਦਾ, ਇੱਕ ਇੱਕ ਪੰਜਾਬਣ ਨੂੰ ਪੰਜਾਬੀ ਬੋਲਣੀ, ਪੜ੍ਹਨੀ, ਲਿਖਣੀ, ਇਹ ਤਿੰਨੋਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ, ਕਿਉਂਕਿ ਮੇਰਾ ਮੰਨਣਾ ਹੈ ਜੇ ਆਪਣੀ ਮਾਂ ਬੋਲੀ ਨੂੰ ਬਚਾਉਣਾ ਹੈ ਤੇ ਆਪਣੇ ਘਰ ਦੀ ਧੀ ਨੂੰ ਪੰਜਾਬੀ ਸਿਖਾਉਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਸੁਨੱਖੀ ਪੰਜਾਬਣ ਵੇਖਣ ਆਉਣਾ ਚਾਹੁੰਦੇ ਹੋ ਤੇ ਸ਼ਾਹ ਆਡੀਟੋਰੀਅਮ ਤੇਈ ਅਕਤੂਬਰ ਦਿਨ ਸੋਮਵਾਰ ਨੂੰ ਦੁਪਹਿਰੇ ਤਿੰਨ ਵਜੇ ਹੋਏਗਾ ਤੁਹਾਡੇ ਵਾਸਤੇ ਮੰਚ ਤਿਆਰ, ਤੇ ਦੇਖਣਾ ਨਾ ਭੁੱਲਿਓ, ਆਣਾ ਨਾ ਭੁੱਲਿਓ। ਜੀ ਆਇਆਂ ਨੂੰ।